ਦੇ ਵਿੱਚ ਵੇਚੋ, ਉਹਨੂੰ ਕੋਈ ਨਹੀਂ ਪੁੱਛਦਾ, ਉਹਨੂੰ ਕੋਈ ਪ੍ਰਾਈਮ ਮਿਨਿਸਟਰ ਨਹੀਂ ਪੁੱਛਦਾ, ਉਹਨੂੰ ਕੋਈ ਭਗਵੰਤ ਮਾਨ ਨਹੀਂ ਪੁੱਛਦਾ, ਉਹਨੂੰ ਕੋਈ ਇੱਥੋਂ ਦਾ ਵਿੱਤ ਮੰਤਰੀ ਹਰਪਾਲ ਚੀਮਾ ਨਹੀਂ ਪੁੱਛਦਾ। ਤੇ ਤੁਹਾਡੀਆਂ ਜਿਹੜੀਆਂ ਮੰਗਾਂ ਹੁੰਦੀਆਂ, ਉਹਨਾਂ ਮੰਗਾਂ ਦੇ ਉੱਤੇ ਬਾਰ-ਬਾਰ ਮੀਟਿੰਗਾਂ ਦੇ ਕੇ ਪਿੱਛੇ ਧੱਕ ਦਿੱਤਾ ਜਾਂਦਾ ਹੈ। ਉਸ ਟੇਬਲ ਦੇ ਉੱਤੇ ਹਾਂ ਕੀਤੀ ਜਾਂਦੀ ਹੈ, ਹਾਂ ਕਰਨ ਤੋਂ ਬਾਅਦ ਫਿਰ ਪਿੱਛੇ ਲੈ ਕੇ ਜਾਂਦਾ ਹੈ। ਉਹਨਾਂ ਨੂੰ ਦੇਖਦੇ ਵੀ ਲੋਕ ਕਿੰਨਾ ਕੁ ਜ਼ੋਰ ਲਾਉਂਦੇ ਆ। ਇਹ ਸਾਡੀ ਕਮੀ ਹੈ, ਆਪਾਂ ਸਵਾਰਥ ਨਾਲ ਜੁੜ ਕੇ ਕਿਤੇ ਨਾ ਕਿਤੇ ਖੁੰਝ ਜਾਂਦੇ ਆ, ਉਲਝ ਜਾਂਦੇ ਆ। ਇਹ ਮੰਗ ਇਹਦੀ ਹੈ, ਇਹ ਮੰਗ ਇਹਦੀ ਹੈ, ਇਹ ਮੰਗ ਕੱਚੇ ਕਾਮਿਆਂ ਦੀ ਹੈ, ਸਾਡੀ ਤਾਂ ਹੈ ਨਹੀਂ। ਉੱਥੇ ਆਪਾਂ ਉਲਝ ਕੇ ਘਾਟਾ ਖਾਂਦੇ ਆ। ਲੋੜ ਹੈ ਸਮਝਣ ਦੀ। ਚਲੋ, ਇਹ ਕਿਤੇ ਨਾ ਕਿਤੇ ਸਾਡੇ ਵਿੱਚ ਉੱਥੇ ਗੱਲ ਆ ਜਾਂਦੀ ਹੈ ਹਉਮੈ ਦੀ, ਉਹਨਾਂ ਨੂੰ ਦੂਰ ਹੋ ਕੇ ਇਹਨਾਂ ਨੂੰ ਲੜਨਾ ਪਊਗਾ। ਮੈਂ ਗੱਲ ਰਿਟਾਇਰੀਆਂ ਦੀ ਇੱਕ ਕਰਨੀ ਚਾਹੁੰਦਾ, ਜਿੱਥੇ ਜਿੱਥੇ ਰਿਟਾਇਰੀ ਸਾਥੀ ਜਿਹੜੇ ਦੂਜੇ ਸਾਡੇ ਵਿੱਚ ਆ ਰਹੇ ਆ, ਮਾੜੀ ਗੱਲ ਆ, ਉਹਨਾਂ ਨੂੰ ਸਮਝ ਲੈਣਾ ਚਾਹੀਦਾ। ਅਸੀਂ ਬਠਿੰਡੇ ਦੇ ਵਿੱਚ 2016-17 ਦੇ ਵਿੱਚ ਬੜੇ ਵੱਡੇ ਲੈਵਲ ਤੇ ਇਹਨਾਂ ਦਾ ਵਿਰੋਧ ਕੀਤਾ ਸੀ। ਇਹਨਾਂ ਦੇ ਘਰਾਂ ਮੂਹਰੇ ਜਾ ਕੇ ਐਦੋਂ ਦੁੱਗਣੀ ਦੁੱਗਣੀ ਸਾਡੀ ਗਿਣਤੀ ਹੁੰਦੀ ਸੀ। ਇਹਨਾਂ ਦੇ ਘਰਾਂ ਦੇ ਵੱਖ-ਵੱਖ ਮਹੱਲਿਆਂ ਦੇ ਵਿੱਚ ਜਾ ਕੇ, ਇਹਨਾਂ ਦੇ ਗੇਟਾਂ ਦੇ ਵਿੱਚ ਜਾ ਕੇ ਅਸੀਂ ਮੁਰਦਾਬਾਦ ਦੇ ਨਾਅਰੇ ਲਾਉਂਦੇ ਸੀ, ਪਰ ਉਹ ਨਹੀਂ ਰੁਕੇ। ਪਰ ਜਿੰਨਾ ਚਿਰ ਤੁਹਾਡੇ ਜੁਆਇੰਟ ਫੋਰਮ ਦੇ ਵਿੱਚ, ਏਕਤਾ ਮੰਚ ਦੇ ਵਿੱਚ ਤੇ ਉਤਲੀਆਂ ਜਥੇਬੰਦੀਆਂ ਦੇ ਵਿੱਚ ਰਿਟਾਇਰੀ ਬੈਠੇ ਨੇ, ਓਨਾ ਚਿਰ ਇਹ ਵੀ ਨਹੀਂ ਰੁਕਦੇ। ਮੇਰੀ ਦਾਅਵੇ ਨਾਲ ਇਹ ਕਹਿਣ ਦੀ ਗੱਲ, ਓਨਾ ਚਿਰ ਇਹ ਵੀ ਨਹੀਂ ਰੁਕਦੇ। ਰਿਟਾਇਰੀ ਸਾਥੀ ਆਪਣੀ ਵੱਖਰੀ ਜਥੇਬੰਦੀ ਬਣਾ ਕੇ ਲੜਨ, ਉਹਨਾਂ ਨੂੰ ਸਾਥ ਇੱਕ ਦੂਜੇ ਦਾ ਮਿਲੇ। ਪਰ ਜੇਕਰ ਉਹ ਬੈਠ ਕੇ ਨੀਤੀਆਂ ਥੱਲੇ ਇਦਾਂ ਦੀਆਂ ਕਰਨਗੀਆਂ, ਅਸੀਂ ਤਾਂ ਉੱਤੇ ਬੈਠੇ ਆਂ, ਪਰ ਤੁਸੀਂ ਥੱਲੇ ਉਹਨਾਂ ਨਾਲ ਰਿਟਾਇਰੀਆਂ ਨਾਲ ਲੜੋ। ਮੈਂ ਸਰਕਾਰ ਦੀ ਪਟਵਾਰੀਆਂ ਦੇ ਉੱਤੇ ਵੀ ਲਾਗੂ ਹੈ, ਵੱਖ-ਵੱਖ ਮਹਿਕਮਿਆਂ ਦੇ ਉੱਤੇ ਸਾਰੀ ਲਾਗੂ ਹੈ। ਇਹ ਉਹੀ ਨੀਤੀਆਂ ਨੇ ਜਿਹੜੀਆਂ ਨੀਤੀਆਂ 1992 ਦੇ ਵਿੱਚ ਘੜੀਆਂ ਗਈਆਂ, ਜਿਹੜੀ ਨੀਤੀ ਹੁਣ ਮੋਦੀ ਤੇ ਜਿਹੜਾ ਇਹ ਦੂਜਾ ਵਿੱਤ ਮੰਤਰੀ ਹੈ, ਆਪਣੇ ਸੌਰੀ, ਗ੍ਰਹਿ ਮੰਤਰੀ ਹੈ ਦੇਸ਼ ਦਾ, ਉਹੀ ਨੀਤੀਆਂ ਇਹ ਗੁਲਾਮ ਲੋਕ, ਬਾਹਰਲੀਆਂ ਲੋਕਾਂ ਦੇ ਇਹ ਗੁਲਾਮ ਲੋਕ ਤੁਹਾਡੇ ਉੱਤੇ ਲਾਗੂ ਕਰਕੇ ਤੁਹਾਨੂੰ ਗੁਲਾਮੀ ਵੱਲ ਧੱਕਣਾ ਚਾਹੁੰਦੇ ਨੇ। ਉਹੀ ਨੀਤੀਆਂ ਕੰਮ ਕਰਦੀਆਂ ਨੇ। ਇਹ ਬਿਲਕੁਲ ਆਜ਼ਾਦ ਵਾਲਾ ਮੁਲਕ ਨਹੀਂ ਹੈ। ਇਹ ਬਿਲਕੁਲ ਇਹ ਮੰਨਣਾ ਪਊਗਾ ਸਾਨੂੰ। ਜੇ ਤੁਸੀਂ ਇੱਕ ਧਾਰਨਾ ਬਣਾ ਕੇ ਚੱਲੋਗੇ ਤਾਂ ਇਹ ਤੁਹਾਨੂੰ ਸਾਰੀਆਂ ਗੱਲਾਂ ਸਮਝ ਆ ਜਾਣਗੀਆਂ। ਤੁਹਾਨੂੰ ਧਰਮਾਂ ਦੇ ਨਾਂ ਦੇ ਉੱਤੇ ਲੜਾਇਆ ਜਾਂਦਾ ਹੈ, ਕਿਸੇ ਪਾਸੇ ਕਿਸੇ ਨੂੰ ਲੜਾਇਆ ਜਾਂਦਾ ਹੈ, ਕਿਸੇ ਸਿੱਖ ਨੂੰ ਹਿੰਦੂ ਨਾਲ ਲੜਾਇਆ ਜਾਂਦਾ ਹੈ, ਮੁਸਲਮਾਨ ਨੂੰ ਦੂਜੇ ਪਾਸੇ ਲੜਾਇਆ ਜਾਂਦਾ ਹੈ। ਇਹ ਸਾਰਾ ਦਾ ਸਾਰਾ ਤੁਹਾਡਾ ਧਿਆਨ ਵੰਡ ਕੇ ਉਹ ਦੂਜੇ ਪਾਸੇ ਨੂੰ ਖਿੱਚਣਾ ਹੈ, ਕਿਉਂਕਿ ਤੁਹਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਦੇ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨੂੰ ਪਿੱਛੇ ਧੱਕ ਕੇ, ਪਿੱਛੇ ਝਟਲਾ ਕੇ ਤੁਹਾਡੀ ਲੇਬਰ ਤਿਆਰ ਕੀਤੀ ਜਾਵੇ। ਤੁਸੀਂ ਪੜ੍ਹ ਲਿਖ ਨਾ ਸਕੋ, ਤੁਹਾਡੀ ਆਉਣ ਵਾਲੀ ਜਨਰੇਸ਼ਨ ਪੜ੍ਹ ਲਿਖ ਨਾ ਸਕੇ, ਇਹਨਾਂ ਤੋਂ ਹੱਕ ਨਾ ਮੰਗ ਸਕੇ। ਅੱਗੇ ਉਹ ਅੰਗਰੇਜ਼ ਲੋਕ ਇੱਥੇ ਬੈਠ ਕੇ ਤੁਹਾਡੇ ਤੇ ਰਾਜ ਕਰਦੇ ਸਨ, ਹੁਣ ਉਹ ਬਾਹਰ ਬੈਠ ਕੇ ਇਹਨਾਂ ਗੁਲਾਮਾਂ ਦੇ ਥਰੂ ਤੁਹਾਡੇ ਤੇ ਰਾਜ ਕਰਦੇ ਨੇ। ਇਹ ਗੱਲਾਂ ਨੂੰ ਸਮਝਣਾ ਪਊਗਾ। ਜਿੰਨਾ ਚਿਰ ਤੁਸੀਂ ਇਹ ਸਮਝ ਕੇ ਨਾ ਚੱਲੋਗੇ, ਛੋਟੀਆਂ ਛੋਟੀਆਂ, ਆਹ ਮੰਗ ਮੇਰੀ ਹੈ, ਇੱਧਰ ਚੰਦਰ ਜੀ ਕਹਿ ਦੇਣਾ ਆਹ ਤਾਂ ਮੰਗ ਮੇਰੀ ਹੈ, ਇਹ ਤਾਂ ਡੀਏ ਦਾ, ਇਹ ਮੰਗ ਮੇਰੀ ਹੈ ਤੇ ਆਹ ਮੰਗ ਦੂਜਿਆਂ ਦੀ ਹੈ। ਨਹੀਂ, ਜਿੰਨਾ ਚਿਰ ਤੁਸੀਂ ਜੁਆਇੰਟਲੀ ਸਾਰੀਆਂ ਮੰਗਾਂ ਦੇ ਉੱਤੇ ਹੱਕ ਨੂੰ ਪਛਾਣਨ ਨਹੀਂ ਲੱਗਦੇ, ਓਨਾ ਚਿਰ ਤੁਹਾਡਾ ਕੁਝ ਨਹੀਂ ਵੱਟੀਦਾ। ਮੈਂ ਇੱਥੇ ਵੱਡੀ ਇੱਕ ਗੱਲ ਹੋਰ ਕਰਨਾ ਚਾਹੁੰਦਾ। ਸਾਡੇ ਜਿਹੜੇ ਸਾਥੀ ਕੰਟਰੈਕਟ ਦੇ ਵਰਕਰ ਨੇ, ਇੱਥੇ ਕੰਮ ਕਰਦੇ ਆ ਪਿਛਲੇ 25-25, 30-30 ਸਾਲਾਂ ਤੋਂ, ਸ਼ਰਮ ਆਉਂਦੀ ਹੈ ਇਸ ਸਰਕਾਰ ਨੂੰ, ਜੇਕਰ ਉਹਨਾਂ ਦਾ ਡੀਸੀ ਰੇਟ ਵਧਾਇਆ ਜਾਂਦਾ ਹੈ ਤਾਂ 20-20, 22 ਰੁਪਏ। ਤੇ ਇੱਕ ਪਾਸੇ ਮਹਿੰਗਾਈ, ਇੱਕ ਪਾਸੇ ਦਵਾਈਆਂ ਵਾਲੀਆਂ ਕੰਪਨੀਆਂ ਨੂੰ ਕਿਹਨੇ ਆਥੋਰਾਈਜ਼ ਕਰ ਦਿੱਤਾ ਵੀ 10 ਰੁਪਏ ਵਾਲੀ ਗੋਲੀ 100 ਰੁਪਏ ਦੇ ਵਿੱਚ ਵੇਚੋ? ਉਹਨੂੰ ਕੋਈ ਨਹੀਂ ਪੁੱਛਦਾ, ਉਹਨੂੰ ਕੋਈ ਪ੍ਰਾਈਮ ਮਿਨਿਸਟਰ ਨਹੀਂ ਪੁੱਛਦਾ, ਉਹਨੂੰ ਕੋਈ ਭਗਵੰਤ ਮਾਨ ਨਹੀਂ ਪੁੱਛਦਾ, ਉਹਨੂੰ ਕੋਈ ਇੱਥੋਂ ਦਾ ਵਿੱਤ ਮੰਤਰੀ ਹਰਪਾਲ ਚੀਮਾ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।